ਕੇਂਦਰ ਸਰਕਾਰ ਦੀ, ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆ ਰਹੀ ਹੈ, ਮੈਂ ਉਸ ਨੀਤੀ ਦੇ ਬਾਰੇ ਦੇ ਵਿੱਚ, ਜਿਹਨੂੰ ਉਹਨਾਂ ਨੇ ਵੀ ਬੀ ਜੀ ਰਾਮ ਜੀ ਐਕਟ, ਜਿਹੜਾ ਮਨਰੇਗਾ ਦਾ ਨਾਮ ਬਦਲ ਕੇ ਇਹ ਨਾਂ ਉਹਨਾਂ ਨੇ ਰੱਖਿਆ, ਇਸ ਨਾਂ ਦੇ ਥੱਲੇ ਜੋ ਕੁਛ ਬੀਜੇਪੀ ਕਰਨ ਜਾ ਰਹੀ ਹੈ, ਜਿਹੜਾ ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਇਸ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਅਗਵਾਈ 'ਚ ਧਨਾਢਾਂ ਦੇ ਜੇਬ 'ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ, ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ, ਜਿਹੜੀ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਸ਼ੁਰੂ ਹੋਈ ਸੀਗੀ, ਇਨਡਾਇਰੈਕਟਲੀ ਬੀਜੇਪੀ ਜਿਹੜੀ ਉਹ ਇਹਨੂੰ ਇੱਕ ਬਹੁਤ ਵੱਡੀ ਢਾਹ ਲਾਉਣ ਜਾ ਰਹੀ ਹੈ ਔਰ ਇਸ ਦੇਸ਼ ਦੇ ਵਿੱਚ ਰਾਜਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਘਟਾਉਣ ਜਾ ਰਹੀ ਹੈ ਔਰ ਸਾਡੀਆਂ ਜਿਹੜੀਆਂ ਚੁਣੀਆਂ ਹੋਈਆਂ ਗ੍ਰਾਮ ਪੰਚਾਇਤਾਂ, ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਹੁਣੇ ਜਿਨ੍ਹਾਂ ਦੀਆਂ ਵੋਟਾਂ ਹੋਈਆਂ, ਜਿਨ੍ਹਾਂ ਦੇ ਥਰੂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋਕ ਪੱਖੀ ਪ੍ਰੋਜੈਕਟ ਸੀਗੇ ਉਹ ਮਨਰੇਗਾ ਦੇ ਰਾਹੀਂ ਕਰਾ ਸਕਦੇ ਸੀਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਟਾਈਆਂ ਜਾ ਰਹੀਆਂ। ਦੇਖੋ, ਇਹ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਹੈ ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਸੌ ਪਰਸੈਂਟ ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਿਹਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਚਾਲੀ ਕਰ ਰਿਹਾ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ, ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ ਚੋਂ ਰੋਟੀ ਖਾਣ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ ਇਹ ਕੇਂਦਰ ਸਰਕਾਰ ਲੈ ਕੇ ਆਈ ਆ, ਬੀਜੇਪੀ ਲੈ ਕੇ ਆਈ ਆ। ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ ਸੌ ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ ਸੌ ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ ਸੌ ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ, ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿਨ੍ਹਾਂ ਕੋਲ ਕਿਤੇ ਦੋ ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਨੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਆ ਹੜ੍ਹ ਆਏ ਸੀਗੇ, ਕਿਸਾਨ ਮਜ਼ਦੂਰ ਸਾਰੇ ਰੁੜ੍ਹ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ ਸੋਲਾਂ ਸੌ ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ ਪੰਜਾਬ ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ। ਇੱਕ ਨਵਾਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ?